ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਅੱਜ ਇਹ ਕਹਿਣਾ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੀ ਤਾਦਾਦ ਵੱਧ ਗਈ ਹੈ, ਹਕੀਕਤ ਤੋਂ ਕੋਹਾਂ ਦੂਰ ਹੈ। ਮੈਂ ਰਾਜਾ ਵੜਿੰਗ ਜੀ ਨੂੰ ਦੱਸਣਾ ਚਾਹਣਾ, ਤੁਹਾਨੂੰ ਇਹ ਕਿਉਂ ਨਜ਼ਰ ਨਹੀਂ ਆਉਂਦਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਰੱਗ ਤਸਕਰ ਜਿਹੜੇ ਆ ਉਹ ਫੜੇ ਗਏ ਹੈਗੇ ਆ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਨਕਾਊਂਟਰ ਹੋਏ ਹੈ ਤੇ ਸਪਲਾਈ ਚੇਨ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਗਿਆ ਔਰ ਤੋੜ ਦਿੱਤਾ ਗਿਆ, ਔਰ ਅੱਜ ਇਹ ਡਰੱਗ ਤਸਕਰ ਜਿਹੜੇ ਆ ਉਹ ਜੇਲ੍ਹਾਂ ਦੀ ਹਵਾ ਖਾ ਰਹੇ ਨੇ। ਰਾਜਾ ਵੜਿੰਗ ਸਾਹਿਬ, ਤੁਹਾਨੂੰ ਇਹ ਕਿਉਂ ਨਜ਼ਰ ਨਹੀਂ ਆਉਂਦਾ ਕਿ ਅੱਜ ਜਿਹੜੀ ਜਨ ਚੇਤਨਾ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਚੱਲ ਚੁੱਕੀ ਹੈ, ਜਿਸ ਦੇ ਵਿੱਚ ਕੀ ਸਰਪੰਚ, ਕੀ ਪੰਚ, ਕੀ ਮਹਿਲਾਵਾਂ, ਕੀ ਬਜ਼ੁਰਗ, ਕੀ ਨੌਜਵਾਨ, ਕੀ ਬੱਚੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਪ੍ਰਤੀਗਿਆ ਕਰ ਰਹੇ ਨੇ ਕਿ ਨਾ ਨਸ਼ਾ ਅਸੀਂ ਕਰਾਂਗੇ, ਨਾ ਕਿਸੇ ਨੂੰ ਕਰਨ ਦਿਆਂਗੇ, ਤਾਂ ਕਿ ਪੰਜਾਬ ਨੂੰ ਜਿਹੜਾ ਉਹ ਨਸ਼ਾ ਮੁਕਤ ਬਣਾਇਆ ਜਾ ਸਕੇ ਔਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਨਸ਼ਾ ਮੁਕਤ ਪੰਜਾਬ ਸੌਂਪਿਆ ਜਾ ਸਕੇ। ਵੜਿੰਗ ਸਾਹਿਬ, ਇਹ ਤਾਂ ਤੁਹਾਡੀਆਂ ਸਰਕਾਰਾਂ ਸੀ ਜਿਨ੍ਹਾਂ ਨੇ ਡਰੱਗ ਤਸਕਰਾਂ ਦੀਆਂ ਪੁਸ਼ਤ ਪਨਾਹੀਆਂ ਕੀਤੀਆਂ। ਇਹ ਤਾਂ ਤੁਹਾਡੀਆਂ ਸਰਕਾਰਾਂ ਸੀ ਜਦੋਂ ਤੁਹਾਡੇ ਉਸ ਵਕਤ ਦੇ ਮੁੱਖ ਮੰਤਰੀ ਸਾਹਿਬ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ ਸੀ ਕਿ ਮੈਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਿਆਂ ਦਾ ਲੱਕ ਤੋੜ ਦਾਂਗਾ। ਨਸ਼ਿਆਂ ਦਾ ਲੱਕ ਤਾਂ ਨਹੀਂ ਟੁੱਟਿਆ ਤੁਹਾਡੀ ਸਰਕਾਰ ਦੇ ਵਿੱਚ, ਪੰਜਾਬ ਦਾ ਲੱਕ ਜ਼ਰੂਰ ਟੁੱਟ ਗਿਆ, ਪੰਜਾਬ ਦੀ ਜਵਾਨੀ ਦਾ ਲੱਕ ਜਿਹੜਾ ਜ਼ਰੂਰ ਟੁੱਟ ਗਿਆ। ਤੁਸੀਂ ਅੱਜ ਬਠਿੰਡੇ ਦੇ ਵਿੱਚ ਜਿਸ ਕਦਰ ਝੂਠ ਬੋਲਿਆ, ਉਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਇੱਕ ਨੌਜਵਾਨ ਜਿਸ ਦੀ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋਈ ਸੀ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ, ਮਾਨ ਸਾਹਿਬ ਦੀ ਸਰਕਾਰ ਨੇ ਔਰ ਮਾਨ ਸਾਹਿਬ ਨੇ ਉਸੇ ਦਿਨ ਹੀ ਆਦੇਸ਼ ਦਿੱਤੇ ਸੀ, ਸਖਤ ਆਦੇਸ਼ ਦਿੱਤੇ ਸੀ ਕਿ ਇਹਦੀ ਨਿਰਪੱਖ ਜਿਹੜੀ ਹੈ ਉਹ ਜਾਂਚ ਹੋਵੇ ਔਰ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਵੇਗਾ ਕਾਨੂੰਨ ਦੇ ਮੁਤਾਬਕ ਉਸ ਨੂੰ ਸਜ਼ਾ ਮਿਲੇਗੀ। ਹਾਲੇ ਤੇ ਏਮਜ਼ ਦੀ ਤੁਸੀਂ ਜਿਹੜੀ ਹੈ ਪ੍ਰੈਸ ਰਿਲੀਜ਼ ਆਈ ਹੈ, ਉਹਨੇ ਦੱਸਿਆ ਕਿ ਹਾਲੇ ਤੱਕ ਤਾਂ ਪੋਸਟਮਾਰਟਮ ਦੀ ਰਿਪੋਰਟ ਹੀ ਨਹੀਂ ਆਈ ਹੈ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਏਗੀ ਫਿਰ ਪਤਾ ਲੱਗੇਗਾ ਉਸ ਨੌਜਵਾਨ ਦੀ ਮੌਤ ਕਿਵੇਂ ਹੋਈ ਹੈ। ਸੋ ਨੈਚੁਰਲੀ ਹੈ, ਕਾਨੂੰਨ ਆਪਣਾ ਕੰਮ ਕਰ ਰਿਹਾ ਹੈ ਔਰ ਜੇਕਰ ਉਸ ਦੇ ਵਿੱਚ ਕੋਈ ਪੁਲਿਸ ਵਾਲਾ ਦੋਸ਼ੀ ਹੋਇਆ, ਭਾਵੇਂ ਜਿੱਡਾ ਮਰਜ਼ੀ ਵੱਡਾ ਅਫਸਰ ਹੋਵੇ, ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਕਿਸੇ ਨੂੰ ਬਖਸ਼ਿਆ ਨਹੀਂ ਜਾਂਦਾ। ਮੈਂ ਤੇ ਤੁਹਾਨੂੰ ਰਾਜਾ ਵੜਿੰਗ ਜੀ ਇੱਕੋ ਹੀ ਬੇਨਤੀ ਕਰਦਾ ਕਿ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਨੀ ਤੁਹਾਨੂੰ ਸ਼ੋਭਾ ਨਹੀਂ ਦਿੰਦੀ।